ਹਾਂਜੀ, ਬਹੁਤ ਵਧੀਆ।
ਤੇ ਹੋਰ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਜੀ ਕੰਮ ਤਾਂ ਬਾਈ ਬਹੁਤ ਵਧੀਆ ਕਰਦੇ ਆ, ਪਰ ਸੇਵਾ ਵੀ ਬਹੁਤ ਕਰਦੇ ਜੀ।
Thank you.
ਹਾਂਜੀ।
ਬਾਈ ਕਹਿੰਦਾ ਕੰਮ ਤਾਂ ਬਹੁਤ ਵਧੀਆ ਕਰਦਾ, ਪਰ ਸੇਵਾ ਵੀ ਬਹੁਤ ਕਰਦੇ ਆ।
ਸੇਵਾ ਵੀ ਬਹੁਤ ਕਰਦੇ ਆ। ਨਹੀਂ ਨਹੀਂ, ਠੀਕ ਹੈ।
ਬੰਦੇ ਦਾਸ ਆਏ ਤੇ ਸੇਵਾਦਾਰ ਬੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਮੋਟਰਸਾਈਕਲ ਕਰਤਾ ਤਿਆਰ ਆਪਾਂ ਨੇ। ਆਜੋ ਤੁਹਾਨੂੰ ਦਿਖਾਈਏ ਪੂਰੀ ਘੈਂਟ ਗੱਡੀ ਰੈੱਡ ਕਲਰ ਚ, ਪੂਰੀ ਸਿਰਾ ਬਈ, ਲੋਕਾਂ ਦੀ ਪਸੰਦ ਤੇ ਯਾਰਾਂ ਦੀ ਵੀ ਪਸੰਦ ਹੈ। ਪੂਰੀ ਪੂਰੀ ਓਕੇ ਦੀ ਰਿਪੋਰਟ ਹੈ। ਮੈਂ ਕਹਿੰਦਾ ਹੈਰਾਨ ਹੋ ਜਾਓਗੇ, ਜਮਾਂ ਏਜੰਸੀਆਂ ਫੇਲ ਕਰ ਦਾਂਗੇ ਏਜੰਸੀਆਂ। ਜਿਹੜੇ ਤੁਸੀਂ ਏਜੰਸੀ ਚੋਂ ਕਢਾਉਂਦੇ ਨਾ, ਬਸ ਐਂ ਕਹੋਗੇ ਯਾਰ ਇਹ ਕਿੱਥੋਂ ਆ। ਚੈੱਕ ਕਰੋ, ਲੈ ਵੀ ਦੇਖੋ ਲੁੱਕ ਸਾਰੀ, ਪੇਂਟ ਦੇਖੋ ਬਾਬੇ ਦਾ, ਜਮਾ ਸ਼ੀਸ਼ੇ ਵਰਗਾ ਹੈ, ਸ਼ੀਸ਼ੇ ਵਰਗਾ ਪੇਂਟ। ਤੁਸੀਂ ਬਹੁਤ ਸਾਰੇ ਮੋਟਰਸਾਈਕਲ ਦੇਖੇ ਹੋਣਗੇ ਤੇ ਤੁਸੀਂ ਐਦਾਂ ਕਰਕੇ ਦੇਖੋ ਨਾ, ਤੁਹਾਨੂੰ ਸਕ੍ਰੈਚ ਦੇਖਣਗੇ ਪੇਂਟ ਦੇ ਵਿੱਚ। ਬਾਈ ਜਿਵੇਂ ਪਹਿਚਾਣ ਕਰਦੇ ਨਾ, ਬਹੁਤ ਬਈ ਹੱਥ ਮਾਰ ਕੇ ਪਹਿਚਾਣ ਕਰ ਲੈਂਦੇ ਨੇ ਵੀ ਯਾਰ ਦਾਣਾ ਰੜਕਦਾ ਐਦਾਂ। ਜਮਾ ਮੁਲਾਇਮ ਮਿਲੂ, ਮੁਲਾਇਮ ਕੋਕਾ ਪੀਸ। ਲੈ ਵੀ ਕਰੋ ਕੱਲੇ ਕੱਲੀ ਚੀਜ਼ ਚੈੱਕ ਤੇ ਆਜੋ ਤੁਹਾਨੂੰ ਦਿਖਾਈਏ। ਪਹਿਲਾਂ ਸਾਰੇ ਆਲੇ ਦੁਆਲੇ ਗੇੜੇ ਦੇ ਮੁੰਡੇ ਤੇਰੇ ਗੇੜਾ ਵੀ ਗੱਡੀ ਦੇਖ ਕਿਵੇਂ ਬਣੀ ਹੈ। ਸ਼ੌਕਰਾਂ ਤੋਂ ਲਾ, ਨਿਕਲ ਤੋਂ ਲਾ, ਟਾਇਰ ਤੋਂ ਲਾ, ਕੱਲੀ ਕੱਲੀ ਚੀਜ਼ ਓਕੇ ਦੀ ਰਿਪੋਰਟ ਕਰੀਏ ਬਈ। ਇੰਡੀਕੇਟਰ ਤੋਂ ਲਾ ਤੁਹਾਨੂੰ ਓਰੀਜਨਲ ਮਿਲੂਗਾ। ਹੈਡਲਾਈਟ ਤੇ ਚੈੱਕ ਕਰੋ ਪਹਿਲਾਂ, ਮਾਰ ਕੈਮਰਾ ਵੀ ਦੇਖ ਸਕਦੇ ਹੋ ਬਈ। ਸਾਰੀ ਚੀਜ਼ਾਂ ਤੁਹਾਨੂੰ ਕੰਪਨੀ ਦੇ ਮਿਲਣਗੀਆਂ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੋਊ। ਲੈ ਮੀਟਰ ਦੇ ਵਿੱਚ ਵੀ ਮਾਰਦੇ ਨੇ ਕੈਮਰਾ, ਉਹ ਮੀਟਰ ਲਾਇਆ ਜਿਹੜਾ ਵੀ ਕੰਪਨੀ ਨਾਲ ਦਿੰਦੀ ਹੈ। ਬਹੁਤ ਬਾਈ ਮੀਟਰ ਤੁਹਾਨੂੰ ਦੂਜੇ ਲਾ ਕੇ ਦੇ ਦਿੰਦੇ ਨੇ, ਉਦੋਂ ਬਾਅਦ ਜਿਹੜਾ ਰੰਗ ਹੁੰਦਾ ਤਾਂ ਫੇਟ ਹੋ ਜਾਂਦਾ, ਪਰ ਆਹ ਚੀਜ਼ ਦਾ ਕੁਆਲਿਟੀ ਹੈ ਬਈ। ਲੈ ਵੀ ਲੌਕ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਦੇਖੋ ਬਈ, ਸਪੈਸ਼ਲ Hero ਦਾ, ਇਹ ਕਾਫੀ ਮਹਿੰਗਾ ਹੁੰਦਾ ਲੌਕ ਇਹ, ਤੇ ਤੁਹਾਨੂੰ ਮਿੰਡਾ ਵਗੈਰਾ ਜਾਂ ਹੋਰ ਕੰਪਨੀਆਂ ਵੀ ਲਾ ਕੇ ਦੇ ਸਕਦੇ ਸੀ, ਪਰ ਜਿਹੜੀ ਕਾ ਚੀਜ਼ ਕੰਪਨੀ ਦੀ ਆਉਂਦੀ ਹੈ Hero ਦੀ, ਆਪਾਂ ਉਹੀ ਲਾਉਂਦੇ ਆ। ਆ ਕਾਰਬੋਰੇਟਰ ਤੇ ਮਾਰ ਕੈਮਰਾ ਵੀ, ਕਾਰਬੋਰੇਟਰ ਦੇਖੋ ਬਈ, ਇਹ ਸਫਾਈ ਕੀਤੀ ਆਪਾਂ ਨੇ ਕਾਰਬੋਰੇਟਰ ਦੀ। ਤੇ ਆਹ ਚੀਜ਼ ਦਾ ਬਹੁਤ ਸ਼ਿਕਾਇਤ ਆਉਂਦੀ ਪਹਿਲਾਂ ਸਾਨੂੰ ਵੀ ਪੇਂਟ ਵਗੈਰਾ ਲਹਿ ਜਾਂਦਾ ਗਰਮ ਹੋ ਕੇ, ਤੇ ਇਹਨੂੰ ਵੀ ਆਪਾਂ ਕ੍ਰੋਮ ਦੇ ਵਿੱਚ ਕੀ ਤੇ ਬਾਈਆਂ ਨਾਲ ਵੀ ਗੱਲ ਕਰਾਵਾਂਗੇ ਜਿੰਨਾ ਬਾਈਆਂ ਦਾ ਮੋਟਰਸਾਈਕਲ ਹੈ। ਪਹਿਲਾਂ ਤੁਸੀਂ ਸਾਰੀ ਲੁੱਕ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼। ਅਲਾਈ ਵੀਲ ਪਾਏ ਨੇ ਇਹਦੇ ਵਿੱਚ ਨਵੇਂ, ਆਪਾਂ ਉਹ ਵੀ ਦੱਸਦੇ ਨੇ ਕਿਹੜੀ ਕੰਪਨੀ ਦੇ ਪਾਏ ਨੇ। ਆਇਓ ਇੱਧਰ ਲਿਆ ਕੈਮਰਾ, ਕੰਪਨੀ ਦੇ ਅਲਾਈ ਦਿਖਾ ਦੇ ਪਹਿਲਾਂ, ਪਹਿਲਾਂ ਅਲਾਈ ਵੀਲ ਦਿਖਾ ਦਿਓ ਬਈ। ਆਹ ਦੇਖੋ ਜੀ, ਪਰਾਡੋ ਓਰੀਜਨਲ। ਜਿਹੜੀ ਪਰਾਡੋ ਹੋਰ ਦੂਜੀ ਕੰਪਨੀ ਹੁੰਦੇ ਨੇ, ਉਹਨਾਂ ਦੇ ਅੱਖਰਾਂ ਦਾ ਵੀ ਫਰਕ ਹੁੰਦਾ ਬਈ, ਐ ਫਿੱਕੇ ਜਿਹੇ ਹੁੰਦੇ ਨਾ, ਉਹੀ ਲਾਇਆ ਹੁੰਦਾ ਸਟਿੱਕਰ ਜਿਹਾ। ਇਹਦੇ ਉੱਪਰ ਤੁਸੀਂ ਐਦਾਂ ਹੱਥ ਮਾਰ ਕੇ ਦੇਖੋ ਨਾ, ਇਹ ਵਿੱਚ ਦਿੱਤਾ ਹੋਇਆ। ਆ ਦੇਖੋ, ਇਹ ਡੁਪਲੀਕੇਟ ਵੀ ਆਉਂਦੇ ਨੇ, ਪਰ ਉਹ ਇਦਾਂ ਹੀ ਲਿਖਿਆ ਹੁੰਦਾ ਸਿੰਪਲ। ਇਹਦੇ ਉੱਪਰ ਤੁਸੀਂ ਹੱਥ ਮਾਰ ਕੇ ਦੇਖਿਓ, ਤੁਹਾਨੂੰ ਮਹਿਸੂਸ ਹੋਊਗਾ ਵੀ ਹਾਂ ਯਾਰ ਨੰਬਰ ਕੰਪਨੀ ਨੇ ਜਿਵੇਂ ਕੱਟ ਕੇ ਲਾਏ ਹੁੰਦੇ ਨੇ ਜਿਵੇਂ, ਐ ਪਤਾ ਲੱਗੂ। ਮਗਰਾਟ ਪੂਰਾ ਓਕੇ ਦੀ ਰਿਪੋਰਟ। ਤੇ ਵਿੱਚ ਵੀ ਆਪਾਂ ਨੇ ਪੇਂਟ ਮਾਰਿਆ ਦੂਜਾ, ਜਿਹਦੇ ਵਿੱਚ ਗਾਰਾ ਜਾਂ ਮਿੱਟੀ ਕੋਈ ਲੱਗੂਗੀ ਤਾਂ ਉਹਦੇ ਨਾਲ ਜਿਹੜੀ ਜ਼ੰਗ ਹੈ ਉਹ ਲੱਗੇ ਨਾ। ਤੇ ਛੋਟੀ ਛੋਟੀ ਚੀਜ਼ਾਂ ਸਾਰੇ ਧਿਆਨ ਚ ਰੱਖੀਆਂ ਨੇ। ਟਾਪੇ ਦਾ ਪੇਂਟ ਚੈੱਕ ਕਰਾ ਵੀ ਦੇਖੋ ਬਈ, ਦੇਖ ਸਕਦੇ ਹੋ ਕਿੱਕ ਆਪਾਂ ਇਹਦੇ ਵਿੱਚ ਡੀਲੈਕਸ ਵਾਲੀ ਲਾਈ ਹੈ, ਕਿਉਂਕਿ ਇਹ ਥੋੜੀ ਜ਼ਿਆਦਾ ਵਧੀਆ ਲੱਗਦੀ ਹੈ, ਸੋਹਣੀ ਲੱਗਦੀ ਹੈ ਦੇਖਣ ਨੂੰ।
ਕਰੋ ਚੈੱਕ ਪੇਂਟ। ਲੈ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰ ਇਹ ਗੱਡੀ ਨੂੰ ਪਸੰਦ ਕਰਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ। ਠੀਕ ਹੈ ਜੀ। ਤੇ ਬਾਈਆਂ ਨੂੰ ਬਾਈਆਂ ਨਾਲ ਕਰਾਉਂਦੇ ਆ ਗੱਲਬਾਤ, ਜਿਹੜੇ ਬਾਈਆਂ ਦਾ ਮੋਟਰਸਾਈਕਲ ਹੈ ਤੇ ਉਹਨਾਂ ਨੂੰ ਕਿੰਨਾ ਕੁ ਪਸੰਦ ਆਇਆ ਤੇ ਕਿੱਥੋਂ ਆਏ ਨੇ। ਠੀਕ ਹੈ ਜੀ, ਲੈ ਆਇਓ, ਆ ਜਾਓ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਆਏ ਨੇ ਬਹੁਤ ਦੂਰ ਤੋਂ ਤੇ ਇਹਨਾਂ ਦਾ ਪਿੰਡ ਵੀ ਦੱਸਾਂਗੇ ਤੁਹਾਨੂੰ। ਤੇ ਪਹਿਲਾਂ ਪੁੱਛਦੇ ਵੀ ਮੋਟਰਸਾਈਕਲ ਕਿਵੇਂ ਲੱਗਿਆ?
ਬਹੁਤ ਵਧੀਆ ਜੀ ਲੱਗਿਆ ਜੀ।
ਪੂਰਾ ਘੈਂਟ ਜੀ, ਸਿਰਾ ਲਾ ਗਿਆ ਕੰਮ, ਜਮੀ ਕਬਾੜ ਬਣ ਗਈ ਗੱਲ ਜੀ।
ਹਾਂਜੀ, ਪੂਰਾ ਘੈਂਟ ਜੀ, ਐਨ ਸਿਰਾ ਸਿਰਾ ਜੀ, ਬਿਲਕੁਲ ਕਬਾੜ ਸੀਗਾ ਜੀ। ਹਾਂਜੀ ਹਾਂਜੀ, ਬਹੁਤ ਐਨ ਨਵਾਂ ਬਣਾ ਜੀ।
ਤੇ ਬਾਈ ਜੀ ਨੂੰ ਆਪਣਾ ਪਿੰਡ ਜ਼ਰੂਰ ਦੱਸਿਓ ਜੀ ਵੀ ਕਿੱਥੋਂ ਆਏ ਹੋ, ਕਿੰਨੇ ਕਿਲੋਮੀਟਰ ਪੈਂਦਾ ਜੀ?
ਪਿੰਡ ਸਾਡਾ ਜੀ ਫਲੋ ਹਲਕਾ ਸਾਡਾ ਫਿਲੌਰ ਪੈਂਦਾ, ਪਿੰਡ ਢੱਕ ਮੇਰਾ, ਤਹਿਸੀਲ ਫਿਲੌਰ ਹੈ, ਜ਼ਿਲ੍ਹਾ ਜਲੰਧਰ।
ਅੱਛਾ ਜੀ, ਜਲੰਧਰ ਪੈ ਗਿਆ ਡੇਢ ਸੌ ਕਿਲੋਮੀਟਰ ਜੀ, ਪੌਣੇ ਦੋ ਸੌ ਕਿਲੋਮੀਟਰ ਤੋਂ ਬਾਈ ਆਏ ਨੇ ਸਪੈਸ਼ਲ ਇਹ ਮੋਟਰਸਾਈਕਲ ਤਿਆਰ ਕਰਵਾਉਣਾ।
ਹਾਂਜੀ ਹਾਂ, ਪੌਣੇ ਦੋ ਸੌ ਕਿਲੋਮੀਟਰ ਹਾਂਜੀ, ਬਹੁਤ ਵਧੀਆ।
ਠੀਕ। ਤੇ ਹੋਰ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹ ਜੀ ਕੰਮ ਤਾਂ ਬਾਈ ਬਹੁਤ ਵਧੀਆ ਕਰਦੇ ਆ, ਪਰ ਸੇਵਾ ਵੀ ਬਹੁਤ ਕਰਦੇ ਜੀ ਭਾਜੀ। ਹਾਂਜੀ ਹਾਂਜੀ, ਸੇਵਾ ਵੀ ਬਹੁਤ ਕਰਦੇ ਆ।
Thank you. ਬਾਈ ਕਹਿੰਦਾ ਕੰਮ ਤਾਂ ਬਹੁਤ ਵਧੀਆ ਕਰਦਾ, ਪਰ ਸੇਵਾ ਵੀ ਬਹੁਤ ਕਰਦੇ ਆ, ਬੰਦੇ ਦਾਸ ਆਏ ਤੇ ਸੇਵਾਦਾਰ ਬੰਦੇ ਆ।
ਨਹੀਂ ਨਹੀਂ, ਜਿਹੜੀ ਗੱਲ, ਹਾਂਜੀ ਬਿਲਕੁਲ ਬਿਲਕੁਲ, ਜਿਹੜੀ ਗੱਲ ਹੈ।
ਲੈ ਬਾਈ ਪੂਰੇ ਖੁਸ਼ ਹੋ ਗਏ। ਤੇ ਜਿਹੜੇ ਜਿਹੜੇ ਬਾਈ ਸਾਡੇ ਕੰਮ ਨੂੰ ਦੇਖ ਕੇ ਖੁਸ਼ ਹੁੰਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹਨਾਂ ਦੇ ਪਿੰਡ ਤੱਕ ਪਹੁੰਚਾ ਦਿਓ, ਇਹਨਾਂ ਬਾਈਆਂ ਦਾ ਮਾਣ ਵਧਾਇਓ।
ਠੀਕ ਹੈ।
ਲੈ ਵੀ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ।